ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mister and Mrs Dhaliwal vlog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੋ ਆਪਾਂ ਤੁਹਾਨੂੰ ਪੂਰੀ ਫੁੱਲ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਇਹ ਕਿੱਦਾਂ ਬਣਦੀਆਂ ਨੇ, ਕਿੱਦਾਂ ਬਣਾਉਣੀਆਂ ਨੇ। ਸੋ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਐਦਾਂ ਪਕੌੜੀਆਂ ਟਾਈਪ ਆਪਾਂ ਸੇਮੀਆਂ ਬਣਾਉਣੀਆਂ ਨੇ।
ਸੋ ਹਾਂਜੀ ਗਾਇਸ, ਤਾਂ ਆਪਾਂ ਨੇ ਰੱਖ ਲਈ ਆ ਕੜਾਹੀ। ਕੜਾਹੀ ਦੇ ਵਿੱਚ ਪਾ ਲਿਆ ਸੀ ਆਪਾਂ ਨੇ ਰਿਫਾਈਂਡ ਘੀ। ਤੁਸੀਂ ਰਿਫਾਈਂਡ ਘੀ ਹੀ ਯੂਜ਼ ਕਰਨਾ ਜੀ, ਅਤੇ ਇਹਦੇ ਵਿੱਚ ਆਪਾਂ ਨੇ ਹੋਰ ਕੁਛ ਨਹੀਂ ਪਾਉਣਾ। ਤਾਂ ਆਪਾਂ ਨੇ ਇੱਧਰ ਪ੍ਰਾਂਤ ਬੋਹੀਆ ਲੈ ਲਿਆ ਹੋਇਆ ਸੀ, ਉਹਦੇ ਵਿੱਚ ਵਸਾ ਲਏ ਹੋਏ ਸੀ ਅਖਬਾਰ। ਅਤੇ ਮੰਮੀ ਕਹਿੰਦੇ ਵੀ ਮੰਜੀ ਦੇ ਉੱਤੇ ਕੋਈ ਕੋਟਨ ਦਾ ਕੱਪੜਾ ਜਾਂ ਕੋਟਨ ਦੀ ਕੋਈ ਚੁੰਨੀ ਪਾ ਦੇ, ਤਾਂ ਕਿ ਜਿਹੜਾ ਭਾਈ ਆ ਉਹ ਸੇਮੀਆਂ ਵੱਟ ਵੱਟ ਇਹਦੇ 'ਤੇ ਰੱਖੀ ਜਾਊਗਾ। ਤਾਂ ਆਪਣੀ ਕੜਾਹੀ ਵੀ ਗਰਮ ਹੋ ਚੁੱਕੀ ਆ ਅਤੇ ਰਿਫਾਇੰਡ ਵੀ ਗਰਮ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਤਾਂ ਇਹਨੂੰ ਥੋੜ੍ਹਾ ਜਿਹਾ ਮੰਮੀ ਕਹਿੰਦੇ ਵੀ ਹੋਰ ਗਰਮ ਹੋ ਜਾਣ ਦਿਓ। ਤਾਂ ਆ ਗਿਆ ਸੀਗਾ ਭਾਈ। ਭਾਈ ਨੇ ਵਿੱਚ ਪਾਇਆ ਹੋਇਆ ਮੈਦਾ ਨਾਪ ਤੋਲ ਕੇ ਅਤੇ ਪਾਈ ਹੋਈ ਆ ਸੂਜੀ। ਅਤੇ ਇੱਧਰ ਪ੍ਰੋਸੈਸ ਹੋ ਗਿਆ ਸਟਾਰਟ। ਬਹੁਤ ਜ਼ਿਆਦਾ ਖੜਕਾ ਕਰ ਰਹੀ ਸੀ ਮਸ਼ੀਨ। ਸੋ ਸੇਵੀਆਂ ਜਿੱਦਾਂ ਕਿ ਆਪਾਂ ਆਮ ਸੇਵੀਆਂ ਬਣਾਉਂਦੇ ਹਾਂ, ਸੇਵੀਆਂ ਵੱਟਦੀਆਂ ਹੋਈਆਂ ਸੀ। ਇਹਦੀ ਜਲੇਬੀ ਜਿਹੀ ਬਣਾ ਕੇ ਆਪਾਂ ਨੇ ਇਹਦੀ ਛੱਡ ਦੇਣੀ ਆ ਕੜਾਹੀ ਦੇ ਵਿੱਚ। ਅਤੇ ਗਾਇਸ, ਜੇ ਇਕੱਲੀ ਮੈਦੇ ਦੀ ਸੇਵੀਂ ਹੁੰਦੀ ਤਾਂ ਇਹ ਖਿਲਦੀ ਨਾ, ਇਹ ਖਿਲ ਚੁੱਕੀਆਂ ਸੀ ਕਿਉਂਕਿ ਇਹਦੇ ਵਿੱਚ ਸੂਜੀ ਪਾਈ ਹੋਈ ਸੀ। ਭਾਈ ਕਹਿੰਦਾ ਵੀ ਹੋਰ ਜ਼ਿਆਦਾ ਟੇਸਟੀ ਹੋ ਜਾਣਗੀਆਂ, ਇੱਦਾਂ ਹੀ ਬਣਾਉਣਾ ਮੈਂ। ਤਾਂ ਇੱਦਾਂ ਥੋੜ੍ਹੀਆਂ ਥੋੜ੍ਹੀਆਂ ਇਹਨਾਂ ਨੂੰ ਰਾੜ ਕੇ ਘਿਓ ਦੇ ਵਿੱਚੋਂ ਬਾਹਰ ਕੱਢ ਲੈਣੀਆਂ ਨੇ, ਨਾ ਹੀ ਜ਼ਿਆਦਾ ਬਰਾਊਨ ਕਰਨੀਆਂ ਨੇ ਅਤੇ ਨਾ ਹੀ ਜ਼ਿਆਦਾ ਵਾਈਟ ਰੱਖਣੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਦਾਂ ਰੱਖਣੀਆਂ ਨੇ, ਇੱਦਾਂ ਜਲੇਬੀ ਜਿਹੀ ਬਣੀ ਰਹੂਗੀ। ਸੋ ਗਾਇਸ, ਇਹਨੂੰ ਬਣਾਉਣ ਦੇ ਲਈ ਇਕੱਲੀ ਇਕੱਲੀ ਆਪਾਂ ਪਾਉਂਦੇ ਜਾਵਾਂਗੇ, ਮੰਮੀ ਪਾ ਰਹੇ ਨੇ। ਇਹਨੂੰ ਬਣਾਉਣ ਦੇ ਲਈ ਸਿਰਫ ਆਪਾਂ ਨੇ ਦੁੱਧ ਦੇ ਵਿੱਚ ਜਲੇਬੀ ਚੱਕ ਕੇ ਜਾਂ ਸੇਵੀਆਂ ਥੋੜ੍ਹੀਆਂ ਤੋੜ ਕੇ ਲੈ ਕੇ ਪਾ ਦੇਣੀਆਂ ਨੇ ਅਤੇ ਵਿੱਚ ਪਾ ਦੇਣਾ ਮਿੱਠਾ। ਇੱਕ ਉਬਾਲੇ ਦੇ ਵਿੱਚ ਝਟਪਟ ਬਣਨ ਵਾਲੀਆਂ ਇਹ ਸੇਵੀਆਂ ਨੇ। ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬੜੀਆਂ ਟੇਸਟੀ ਅਤੇ ਬਹੁਤ ਲਾਜਵਾਬ ਸੇਵੀਆਂ ਬਣ ਕੇ ਤਿਆਰ ਹੋ ਜਾਣਗੀਆਂ। ਗਾਇਸ, ਵੀਡੀਓ ਨੂੰ ਫੁੱਲ ਦੇਖਿਓ ਜੀ, ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਫੇਰ ਤੁਹਾਨੂੰ ਸਮਝ ਆਊਗਾ। ਜੇਕਰ ਤੁਹਾਡੇ ਘਰ ਜਿੰਦੀ ਆ ਤਾਂ ਜਿੰਦੀ ਨਾਲ ਵੀ ਤੁਸੀਂ ਸੇਵੀਆਂ ਨੂੰ ਕੱਢ ਕੇ ਇੱਦਾਂ ਜਲੇਬੀ ਜਿਹੀ ਬਣਾ ਕੇ ਹੱਥ ਨਾਲ ਘਿਓ ਦੇ ਵਿੱਚ ਇਹਨਾਂ ਨੂੰ ਛੱਡ ਦੇਣੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਬਣੀਆਂ ਪਈਆਂ ਨੇ ਜਲੇਬੀਆਂ ਜੀਆਂ, ਕਿਉਂਕਿ ਉੱਧਰਲੀ ਸਾਈਡ ਜਿਹੜੀਆਂ ਟੁੱਟ ਗਈਆਂ ਸੀਗੀਆਂ ਮੰਮੀ ਕੱਢ ਕੇ ਰੱਖੀ ਹੋਈ ਆ, ਰੱਖ ਰਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਭਾਈ ਇੱਦਾਂ ਕਰ ਕਰਕੇ ਲੱਛੇ ਜਿਹੇ ਬਣਾ ਬਣਾ ਕੇ ਜਿੱਦਾਂ ਮਸ਼ੀਨ ਚੋਂ ਨਿਕਲਦਾ ਹੁੰਦਾ ਉਹ ਛੱਡੀ ਜਾਂਦਾ, ਰੱਖੀ ਜਾਂਦਾ ਬਣਾ ਬਣਾ ਕੇ। ਅਤੇ ਆਪਾਂ ਇੱਦਾਂ ਕਰ ਕਰਕੇ ਇਹਨਾਂ ਨੂੰ ਛੱਡੀ ਜਾਂਦੇ ਹਾਂ ਤਾਂ ਕਿ ਇਹ ਚੱਕਣੀਆਂ ਆਸਾਨ ਹੋ ਜਾਣ ਅਤੇ ਕੜਾਹੀ ਦੇ ਵਿੱਚ ਆਪਾਂ ਆਰਾਮ ਨਾਲ ਪਾ ਸਕੀਏ। ਤੁਸੀਂ ਦੇਖ ਸਕਦੇ ਹੋ ਇੱਧਰ ਮੰਮੀ ਨੇ ਕਿੰਨੇ ਸੋਹਣੇ ਤਰੀਕੇ ਨਾਲ ਕੱਢ ਰਹੀ ਆ ਅਤੇ ਮੰਮੀ ਸਾਰਾ ਘਿਓ ਛਾਣਨੀ ਨਾਲ ਛਾਣ ਲੂਗੀ। ਤੁਸੀਂ ਦੇਖ ਸਕਦੇ ਹੋ, ਇੱਦਾਂ ਦੇ ਲੱਛੇ ਜਿਹੇ ਬਣਾ ਬਣਾ ਕੇ ਮੈਂ ਸਾਰੇ ਰੱਖ ਲਏ ਸੀਗੇ। ਗਾਇਸ, ਜੇਕਰ ਮੇਰੀ ਵੀਡੀਓ ਤੁਹਾਨੂੰ ਸੋਹਣੀ ਲੱਗਦੀ ਆ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸੋ ਐਦਾਂ ਹੀ ਆਪਾਂ ਵਾਰੀ ਸੁਦੇ ਸਾਰੀਆਂ ਸੇਵੀਆਂ ਨੂੰ ਕੱਢ ਲਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ। ਬਾਏ ਬਾਏ ਗਾਇਸ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ।